ਸਵਾਗਤ ਹੈ ਅੱਜ ਕੇ ਵਲੌਗ ਮਾ। ਤੇ ਅੱਜ ਲੱਗੇ ਹੋਏ ਸ਼੍ਰੀ ਫਤਿਹਗੜ੍ਹ ਸਾਹਿਬ ਵਾਸਤੇ ਤਿਆਰੀ ਕਰਨ ਲੰਗਰ ਕੀ। ਤੇ ਬਈ ਅੱਜ ਦਾ ਗੁਰਸ਼ਰਨ ਹੈਗਾ ਸੁਖਮਨੀ ਸਾਹਿਬ ਕਾ ਪਾਠ ਤੇ ਘਰ ਦਾ ਉਦਘਾਟਨ ਕਰਿਆ ਤਾ ਨਵੇਂ ਕਾ। ਤੇ ਬਾਕੀ ਚੱਲਦੇ ਆ ਹੁਣ ਉੱਥੇ ਫਿਰ ਲੱਕੜੀਆਂ ਚਰਾਣ। ਸਵਾਗਤ ਹੈ ਅੱਜ ਕੇ ਵਲੌਗ ਮਾ। ਤੇ ਅੱਜ ਲੱਗੇ ਹੋਏ ਸ਼੍ਰੀ ਫਤਿਹਗੜ੍ਹ ਸਾਹਿਬ ਵਾਸਤੇ ਤਿਆਰੀ ਕਰਨ ਲੰਗਰ ਕੀ। ਤੇ ਲੱਕੜੀਆਂ ਇਕੱਠੀਆਂ ਕਰ ਰਹੇ ਤੇ ਬਾਕੀ ਇਹ ਆਰੇ ਪਰ ਲੈ ਕੇ ਜਾਣੀਆਂ, ਇਹਨੇ ਹੁਣ ਕਰ ਲਏ। ਉੱਥੇ 14 ਫੁੱਟਾ ਵੀ ਖੜਾਇਆ ਵਾ ਆਪਾਂ ਨੇ ਪਰੇ। ਤੇ ਚੱਲਦੇ ਆ ਉੱਥੇ ਲੈ ਕੇ। ਬਾਕੀ ਸ਼ਹੀਦੀ ਦਿਨ ਵੀ ਆਣੇ ਵਾਲੇ ਆ, 15 ਤਰੀਕ ਤੇ ਚੱਲ ਜਾਣਾ ਕੋਈ ਮਹੀਨਾ। ਲੋ ਬਈ, ਤੇ ਲੱਗੇ ਹੋਏ ਵੱਢਣ।
ਹੈ ਨਹੀਂ, ਪੈਟਰੋਲ ਪੰਪ ਗਿਆ ਆਪਾਂ। ਪਰਾਂ ਵੀ ਆ ਗਈਆਂ।
ਅੱਜ ਹੈ ਦੂਆ ਦਿਨ ਤੇ ਦੋਏ ਟਰਾਲੇ ਅੱਧੇ ਅੱਧੇ ਹੋ ਗਏ। ਬਾਕੀ ਚੱਲਦੇ ਆ ਘਰਾਂ ਨੂੰ।
ਖੱਟੀਆਂ ਓਏ ਗੰਗੂਆ ਤੂੰ ਸਭ ਬਦਨਾਮੀ।
ਬਈ ਤੇ ਟਰਾਲਾ ਕੱਢ ਲਿਆ ਆਹ। ਬਾਕੀ ਹੁਣ ਬਾੜੇ ਮੇ ਤੇ ਪੁਰਾਣੀਆਂ ਲੱਕੜੀਆਂ ਲੱਦਣੀਆਂ।
ਛੇਤੀ ਛੇਤੀ ਚ ਕਹਿ ਦੇ ਇਹਨਾਂ ਨੂੰ।
ਤੇ ਬਈ ਆ ਪਾ ਲਿਆ ਤੇ ਛੋਟਾ ਟਰਾਲਾ, ਪੂਰੇ ਦੇ ਇੱਕ ਕਿੱਕਰ ਹੀ ਚੱਕ ਲੈਂਦੇ। ਤੇ ਉਹ ਚੱਕ ਲਏ ਲੱਕੜੀਆਂ। ਬਾਕੀ ਹੁਣ ਥੱਲੇ ਢੇਰੀ ਲਾ ਦੇ, ਦੂਆ ਟਰਾਲਾ ਪਰਾਂ ਕੱਢ ਦਿਆ ਦਾ।
ਤੇ ਫਿਰ ਚੱਲਦੇ ਆ, ਟਰਾਲੇ ਦੋ ਹੀ ਖੜਾ ਦੇ। ਤੇ ਲੋ ਬਈ, ਖੜਾ ਟਰੈਕਟਰ ਤੇ ਚੱਲਦੇ ਹਾਂ ਹੁਣ ਘਰਾਂ ਨੂੰ। ਅਗਲੀ ਵੀਡੀਓ ਵੀ ਟਰੈਕਟਰ ਕੀ ਲਾਈਟਾਂ ਕੀ ਪਾਉਂਗੇ ਤੇ।